ਸੁਭਾਗ ਨਾਲ ਇੱਕ ਲੇਖਕ ਮੰਤਰੀ ਬਣ ਗਿਆ। "ਯਾਰ ਵਧਾਈਆਂ, ਇੱਕ ਲੇਖਕ ਤੇ ਉਹ ਵੀ ਮੰਤਰੀ!" ਉਹਦੇ ਇੱਕ ਦੋਸਤ ਨੇ ਕਿਹਾ। "ਕਦੀ ਲੇਖਕ ਵੀ ਮੰਤਰੀ ਬਣ ਸਕਦੇ ਆ? ਅਸੀਂ ਤਾਂ ਅਜੇ ਤੱਕ ਸੋਚਿਆ ਵੀ ਨਹੀਂ ਸੀ," ਦੋਸਤ ਨੇ ਕਿਹਾ। "ਮੈਨੂੰ ਸਮਝ ਨਹੀਂ ਆਉਂਦੀ, ਤੁਸੀਂ ਮੈਨੂੰ ਲੇਖਕ ਕਿਉਂ ਕਹਿ ਰਹੇ ਹੋ? ਵੇਖੋ, ਅਜੇ ਤੱਕ ਮੇਰੀ ਕੋਈ ਵੀ ਰਚਨਾ ਇੱਕ ਵਾਰ ਵੀ ਨਹੀਂ ਛਪੀ। ਤੁਸੀਂ ਜ਼ਰੂਰ ਸੁਣੀਆਂ ਨੇ," ਮੰਤਰੀ ਨੇ ਕਿਹਾ। "ਉਹ ਤਾਂ ਹੀ ਤਾਂ ਕਹਿੰਨੇ ਆਂ, ਵਧੀਆ ਮੌਕਾ ਹੈ, ਜੇ ਪਹਿਲਾਂ ਨਹੀਂ ਬਣਿਆ ਤਾਂ ਹੁਣ ਬਣ ਜਾ," ਦੋਸਤ ਨੇ ਸੁਝਾਅ ਦਿੱਤਾ। "ਵੇਖ ਯਾਰ, ਰਚਨਾ ਜਿੱਥੇ ਵੀ ਭੇਜੀ ਐ, ਖੇਦ ਸਹਿਤ ਦੀ ਸਲਿੱਪ ਲੱਗ ਕੇ ਬੜੀ ਸਜ-ਧੱਜ ਕੇ ਬੈਂਡ ਬਾਜੇ ਨਾਲ ਡਾਕੀਆ ਮੇਰੇ ਬੂਹੇ ਸਿੱਟ ਜਾਂਦਾ ਰਿਹਾ।" ਫਿਰ ਮੰਤਰੀ ਨੇ ਕਿਹਾ। "ਉਰੇ ਆ, ਤੈਨੂੰ ਇੱਕ ਸੁਝਾਅ ਦੇਵਾਂ," ਮੰਤਰੀ ਦੇ ਕੰਨ ਵਿੱਚ ਘੁਸਰ-ਮੁਸਰ ਕੀਤੀ। ਦੂਜੇ ਦਿਨ ਤੋਂ ਮੰਤਰੀ ਨੇ ਇੰਜ ਹੀ ਕਰਨਾ ਸ਼ੁਰੂ ਕਰ ਦਿੱਤਾ। ਦਫ਼ਤਰ ਦੇ ਲੈਟਰ ਪੈਡ 'ਤੇ ਚਿੱਠੀਆਂ ਲਿਖੀਆਂ ਤੇ ਨਾਲ ਉਹੀ ਵਾਪਸ ਆਈਆਂ ਰਚਨਾਵਾਂ ਦੀ ਇੱਕ-ਇੱਕ ਕਾਪੀ ਲਾ ਭੇਜ ਦਿੱਤੀ। ਹਫ਼ਤਾ ਕੁ ਬਾਅਦ ਉਹਨਾਂ ਵੇਖਿਆ ਉਹਨਾਂ ਦਾ ਪੀਏ ਕਈ ਚਿੱਠੀਆਂ ਲਈ ਆ ਰਿਹਾ ਹੈ। ਮੰਤਰੀ ਜੀ ਨੇ ਵਾਰੋ-ਵਾਰ ਚਿੱਠੀਆਂ ਪੜ੍ਹੀਆਂ। "ਮਾਣਯੋਗ ਮੰਤਰੀ ਜੀ, ਤੁਹਾਡੀ ਰਚਨਾ ਪਾ ਕੇ ਬਹੁਤ ਖੁਸ਼ੀ ਹੋਈ। ਇਹ ਛਪ ਰਹੇ ਅੰਕ ਵਿੱਚ ਸ਼ਾਮਲ ਕੀਤੀ ਜਾ ਰਹੀ ਹੈ। ਅਫ਼ਸੋਸ ਇਹ ਹੈ ਕਿ ਇਹੋ ਜਿਹੀਆਂ ਰਚਨਾ ਤੋਂ ਪਹਿਲਾਂ ਕਿਉਂ ਵਾਂਝੇ ਰਹਿ ਗਏ। ਜਲਦੀ ਹੀ ਇੱਕ ਹੋਰ ਰਚਨਾ ਭੇਜੋ। ਧੰਨਵਾਦ ਸਹਿਤ ਤੁਹਾਡਾ ਸੰਪਾਦਕ।" ਸਾਰੀਆਂ ਚਿੱਠੀਆਂ ਵਿੱਚ ਇਹੀ ਕੁਝ। ਮੰਤਰੀ ਜੀ ਬਹੁਤ ਖੁਸ਼ ਹੋਏ ਤੇ ਹੋਰ ਪਰਤ ਆਈਆਂ ਰਚਨਾਵਾਂ ਦਾ ਹੀਲਾ ਕਰਨ ਲੱਗੇ।